ਰਾਧੇ ਕ੍ਰਿਸ਼ਨਾ, ਰਾਧੇ ਰਾਧੇ। ਰਾਤੀ ਮੈਂ ਨਾ ਫੇਸਬੁੱਕ ਤੇ ਨਾ ਇੱਕ ਵੀਡੀਓ ਵੇਖੀ ਸੀ, ਉਹਦੇ ਤੇ ਭਾਈ ਦੱਸਣ ਦਿਆ ਸੀ, ਮਤਲਬ ਕਿ ਇੱਕ ਇਨੋ ਦਾ ਪੈਕਟ ਲੈਣਾ, ਇੱਕ ਨਮਕ ਲੈਣਾ ਤੇ ਇੱਕ ਲੈਣਾ ਸ਼ੈਂਪੂ। ਇਹ ਤਿੰਨਾਂ ਚੀਜ਼ਾਂ ਨੂੰ ਮਿਲਾ ਕੇ ਨਾ ਆਪਾਂ ਫਰਸ਼ ਤੇ ਪਾਵਾਂਗੇ ਤਾਂ ਆਪਣਾ ਫਰਸ਼ ਸਾਫ਼ ਹੋ ਜਾਏਗਾ। ਤੇ ਮੈਂ ਕਿਹਾ ਚਲ ਆਪਾਂ ਟਰਾਈ ਕਰਦੇ ਹਾਂ। ਆ ਇੱਕ ਗੜਵੀ 'ਚ ਮੈਂ ਨਾ ਸ਼ੈਂਪੂ ਲਿਆ ਸੀ, ਕਾਲਾ ਸ਼ੈਂਪੂ ਆ ਤਾਂ ਤਾਂ ਕਲਰ ਐਵੇਂ ਦਾ ਹੀ ਹੈ। ਤੇ ਆਹ ਸ਼ੈਂਪੂ ਵੀ ਮੈਂ ਇੱਕੋ ਕਹਿੰਦੇ ਜਿਹੜਾ ਮਰਜ਼ੀ ਤੁਸੀਂ ਵਰਤ ਸਕਦੇ ਹੋ, ਸਾਡੇ ਘਰੇ ਤੇ ਇਹੋ ਹੀ ਹੈਗਾ ਸੀ ਤੇ ਮੈਂ ਇਹੋ ਹੀ ਵਰਤਣ ਲੱਗੀ ਹਾਂ। ਥੋੜ੍ਹਾ ਨਮਕ ਪਾਇਆ ਪਾਣੀ ਵਿੱਚ, ਥੋੜ੍ਹਾ ਸ਼ੈਂਪੂ ਪਾਇਆ ਤੇ ਥੋੜ੍ਹਾ ਇਨੋ ਪਾ ਕੇ ਨਾ, ਆਹ ਵੇਖੋ ਗੰਦਾ ਫਰਸ਼ ਹੋਇਆ ਪਿਆ, ਬਾਕੀ ਸਾਰਾ ਸਾਫ਼ ਹੈ, ਪਰ ਇੰਨੀ ਕੁ ਜਗ੍ਹਾ ਤੇ ਗੰਦਾ ਹੈ। ਆਪਾਂ ਇਹਨੂੰ ਸਾਫ਼ ਕਰਕੇ ਵੇਖਦੇ ਭਲਾ ਫਰਕ ਸੱਚੀ ਮੁੱਚੀ ਸਹੀ ਹੁੰਦਾ, ਸਾਫ਼ ਹੁੰਦਾ ਹੈ ਕਿ ਨਹੀਂ ਹੁੰਦਾ। ਆਹ ਵੇਖਿਓ, ਇਹ ਪਾਣੀ ਮਾੜਾ ਜਿਹਾ ਨਾ ਉੱਤੇ ਡੋਲ੍ਹ ਲੈਂਦੇ ਹਾਂ। ਲੋਕੀ ਕਹਿੰਦੇ ਇਹ ਝੂਠ ਬੋਲਦਾ, ਇਹ ਫਰੋਡ ਹੈ, ਤੇ ਇਸਤੇਮਾਲ ਕਰਨ 'ਚ ਕੀ ਹਰਜ ਹੈਗਾ ਨਾ, ਕਰਕੇ ਵੇਖਦੇ ਆਪਾਂ। ਤੇ ਫਰਸ਼ ਗੰਦਾ ਹੋਇਆ ਜਾਂਦਾ ਸਾਡਾ ਤੇ ਕਈ ਵਾਰ ਸਾਫ਼ ਨਹੀਂ ਹੁੰਦਾ। ਆ ਵੇਖਿਓ, ਤੇ ਫਰਸ਼ ਸਾਫ਼ ਹੋਣ ਲੱਗ ਪਿਆ ਨਾ, ਪਰ ਮੈਨੂੰ ਤਾਂ ਸੱਚ ਹੀ ਲੱਗੀ ਜਾਂਦੀ ਗੱਲ ਦੀ। ਫਰਸ਼ ਸਾਫ਼ ਹੋ ਗਿਆ ਜੀ। ਉਹ ਕਹਿੰਦੇ ਸਾਨੂੰ ਗੱਲਾਂ ਕਰੀ ਜਾਂਦੇ ਹੋ, ਪਹਿਲੇ ਇਸਤੇਮਾਲ ਕਰਕੇ ਤਾਂ ਵੇਖੋ। ਮੈਂ ਕਿਹਾ ਚੱਲ ਆਪਾਂ ਇਸਤੇਮਾਲ ਕਰਕੇ ਵੇਖ ਲੈਂਦੇ ਨਾ। ਸਾਫ਼ ਹੋ ਗਿਆ ਜੀ। ਸਹੀ ਕਹਿੰਦਾ ਸੀ ਵੈਸੇ। ਆਪਾਂ ਮੂਰਖ ਲੋਕ ਕਈ ਗੱਲ ਦੱਸਦੇ ਤਾਂ ਆਪਾਂ ਗਾਲਾਂ ਕੱਢਣ ਲੱਗ ਜਾਂਦੇ ਉਹਨਾਂ ਨੂੰ ਕਿ ਆਪਣੇ ਵੀਡੀਓ ਤੇ ਲਾਈਕ ਕਮੈਂਟ ਬਣਾਉਣ ਵਾਸਤੇ ਝੂਠ ਬੋਲਦਾ, ਪਰ ਫਰਸ਼ ਸਾਫ਼ ਹੋ ਗਿਆ ਜੀ। ਦੇਖੋ, ਹੋਰ ਵੀ ਕਿਤੇ ਗੰਦਾ ਤੇ ਮੈਂ ਤੁਹਾਨੂੰ ਸਾਫ਼ ਕਰਕੇ ਵਿਖਾਉਂਦੀ ਆ। ਵੇਖਿਓ, ਆਪਣਾ ਨਾਲ ਨਾਲ ਫਰਸ਼ ਗੰਦਾ ਨਾ ਸਾਰਾ, ਆਪਾਂ ਇਹਨੂੰ ਸਾਫ਼ ਕਰਕੇ ਵਿਖਾਉਂਦੇ ਆ। ਆਪਾਂ ਉਹ ਉਹ ਆਖਣ ਦੇ ਸੀ ਮਿੱਟੀ ਪਾਈ ਫਰਸ਼ ਤੇ, ਕੋਈ ਕੁਛ ਕਹਿੰਦਾ ਸੀ ਮਿੱ ਕੁਛ ਪਾਇਆ, ਕੋਈ ਕੁਛ ਕਹਿਣ ਦਿਆ ਸੀ ਨਾ, ਵਿਚਾਰੇ ਦਾ ਮਖੌਲ ਉਡਾਉਣ ਦਿਆ ਸੀ। ਇੱਕ ਤਾਂ ਤੁਹਾਨੂੰ ਦੱਸਣ ਦਿਆ ਸੀ ਤੇ ਇੱਕ ਤਾਂ ਤੁਸੀਂ ਉਹਦਾ ਮਖੌਲ ਉਡਾਉਂਦੇ ਹੋ। ਆਹ ਵੇਖਿਓ, ਤੇ ਫਰਸ਼ ਸਾਫ਼ ਹੋ ਗਿਆ। ਮੇਰਾ ਫਰਸ਼ ਇੱਥੋਂ ਗੰਦਾ ਸੀ ਤੇ ਮੈਂ ਕਿਹਾ ਚਲ ਮੈਂ ਇਸਤੇਮਾਲ ਕਰਕੇ ਵੇਖ ਲੈਂਦੀ ਹਾਂ। ਨਾ ਮੈਂ ਕੋਈ ਮਿੱਟੀ ਪਾਈ ਹੈ ਤੇ ਨਾ ਹੀ ਮੈਨੂੰ ਲਾਇਕ ਬਣਾਉਣ ਵਾਸਤੇ ਬਣਾਉਣ ਡਈ ਹਾਂ। ਬਸ ਮੈਂ ਤੇ ਵੇਖਣ ਹੀ ਲੱਗੀ ਹਾਂ ਕਿ ਸਾਫ਼ ਹੁੰਦਾ ਹੈ ਕਿ ਝੂਠ ਮਾਰਦਾ ਭਾਈ। ਆਹ ਵੇਖ ਲਓ, ਤੁਹਾਡੇ ਸਾਹਮਣੇ ਸਾਫ਼ ਹੋ ਗਿਆ ਜੀ, ਹਨਾ।
ਨਾਲ ਨਾਲ ਆਪਣਾ ਫਰਸ਼ ਕਿੱਡਾ ਗੰਦਾ ਸੀ ਨਾ। ਕਈ ਵਾਰ ਐ ਨਰਕ ਹੋਇਆ ਹੁੰਦਾ ਆਪਣਾ ਫਰਸ਼, ਨਾਲੋਂ ਨਾਲ ਸਾਈਡਾਂ ਤੋਂ ਚੰਗੀ ਤਰ੍ਹਾਂ ਸਫਾਈ ਨਹੀਂ ਹੁੰਦੀ। ਤਾਂ ਆਹ ਵੇਖਿਓ, ਆਪਾਂ ਪੋਚਾ ਮਾਰੀਏ ਨਾ ਮਾਰੀਏ ਇੱਕ ਬਰਾਬਰ ਹੀ। ਆਹ ਵੇਖਿਓ, ਹੋ ਗਿਆ ਨਾ ਫਰਸ਼ ਸਾਫ਼। ਹੁਣ ਤੁਸੀਂ ਵੀ ਟਰਾਈ ਕਰਕੇ ਵੇਖਿਓ ਤੇ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਲਾਈਕ ਕਮੈਂਟ ਕਰ ਦਿਓ ਹੁਣ, ਕਿਉਂਕਿ ਮੈਂ ਤੇ ਸੱਚ ਹੀ ਬੋਲਿਆ, ਕਿਉਂਕਿ ਮੈਂ ਨਾ ਨਾ ਕਿ ਆਪ ਟਰਾਈ ਕਰਕੇ ਵੇਖਣ ਲੱਗੀ ਹਾਂ। ਸੱਚਮੁੱਚ ਹੀ ਚ ਭਾਈ ਉਹ ਉਹਨਾਂ ਦੇ ਮੈਂ ਕਿਹਾ ਯਕੀਨ ਕਰਕੇ ਵੇਖ ਲਈਏ ਆਪਾਂ, ਕਿਸੇ 'ਤੇ ਯਕੀਨ ਵੀ ਕਰਨਾ ਚਾਹੀਦਾ ਹੈ ਕਿ ਨਹੀਂ? ਇਸ ਕਰਕੇ ਮੈਂ ਕਿਹਾ ਵੇਖ ਲਓ, ਸਾਫ਼ ਹੋ ਗਿਆ। ਵੇਖ ਲਾ, ਸਾਰਾ ਹੀ ਸਾਫ਼ ਹੋ ਗਿਆ। ਆਹ ਵੇਖ ਲਓ, ਹੈ ਨਾ? ਕੁਛ ਨਹੀਂ ਮੈਂ ਪਾਇਆ, ਕੋਈ ਸੀਮਟ, ਕੋਈ ਰੇਤਾ, ਕੋਈ ਮਿੱਟੀ, ਕੁਛ ਨਹੀਂ ਪਾਇਆ। ਵੇਖ ਲਓ, ਕੋਈ ਕਹਿੰਦਾ ਸੀ ਇਹਨਾਂ ਨੇ ਮਿੱਟੀ ਪਾਈ ਹੈ, ਕੋਈ ਕਹਿੰਦਾ ਸੀ ਇਹਨਾਂ ਨੇ ਨੇ ਸੀਮਟ ਕੁਛ ਪਾਇਆ ਹੈ, ਕਾਲਾ ਕੁਛ ਪਾਇਆ ਤਾਂ ਕਿ ਸਾਫ਼ ਹੋ ਗਿਆ। ਮੈਂ ਕੁਛ ਵੀ ਨਹੀਂ ਪਾਇਆ। ਵੇਖ ਲਓ, ਮੈਂ ਚਿੱਟਾ ਫਰਸ਼ ਹੋ ਗਿਆ ਤੇ ਦਾਗ ਦੂਗ ਸਾਰੇ ਲਹਿ ਗਏ ਆ। ਰਾਧੇ ਕ੍ਰਿਸ਼ਨਾ, ਰਾਧੇ ਰਾਧੇ। ਹੁਣ ਕਮੈਂਟ ਤੇ ਲਾਈਕ ਕਰ ਦਿਓ। ਤੁਹਾਨੂੰ ਮੈਂ ਵਿਖਾ ਦਿੱਤਾ ਕਿ ਸੱਚਮੁੱਚ ਹੀ ਇਹਦੇ ਨਾਲ ਫਰਸ਼ ਸਾਫ਼ ਹੋ ਜਾਂਦਾ। ਉੱਤੇ ਮੈਂ ਪੋਚਾ ਪੋਚਾ ਮਾਰ ਦੇਣੀ ਸੁੱਕਾ ਸੁੱਕਾ। ਵੇਖ ਲਓ, ਫਰਸ਼ ਕਿੱਡਾ ਚਿੱਟਾ ਹੋ ਗਿਆ। ਕੁਛ ਨਹੀਂ ਮੈਂ ਪਾਇਆ ਵੀ ਤੇ ਕੁਛ ਵੀ, ਬਸ ਨਮਕ, ਸ਼ੈਂਪੂ ਤੇ ਇਨੋ ਦਾ ਪੈਕਟ, ਇਹੋ ਇਕੱਲੇ ਚੀਜ਼ਾਂ ਪਾਈਆਂ। ਹੋਰ ਕੋਈ ਨਹੀਂ ਯਾਰ, ਕੋਈ ਵੀ ਕਿਤੇ ਵੀ ਨਹੀਂ। ਕੋਈ ਕਹਿੰਦਾ ਕਿਤੇ ਨਾ ਹੀ ਕੁਛ ਖਿਲਾਰਿਆ, ਕੁਛ ਨਹੀਂ ਖਿਲਰਿਆ ਪਿਆ ਕਿਤੇ ਵੀ। ਵੇਖ ਲਓ, ਹੁਣ ਤੁਹਾਨੂੰ ਯਕੀਨ ਹੋ ਗਿਆ ਹੋਣਾ ਮੇਰੇ 'ਤੇ ਕਿ ਸੱਚਮੁੱਚ ਭਾਈ ਨੇ ਸਹੀ ਕਿਹਾ ਸੀ। ਆਪ ਵੀ ਇਸਤੇਮਾਲ ਕਰਕੇ ਵੇਖਿਓ। ਬਾਏ।